ਸੋਡੇ ਨਾਲ ਗੱਲਾਂ-ਵੱਤਾਂ ਕਰਦੇ ਆਂ ਕਾਫੀ ਵਿਚਾਰਾਂ ਦੀ ਜਿਹੜੀ ਸਾਂਝ ਪਾਈ ਹੋਣੀ ਐ ਅਸੀਂ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਅੱਜ ਤੀਜਾ ਦਿਨ ਐ ਯਾਰ ਮੈਂ ਪਿੰਡਾਂ ਸੋਡਾਂ ਤੇ ਸੋਡੇ ਪਿੰਡ ਹੀ ਰੁਕਣਾ ਰਾਤ ਕਿੱਥੇ ਰਾਤ ਪੈਂਦੀ ਉੱਥੇ ਰੁਕ ਜੰਨੇ ਆ ਅਸੀਂ ਸਵੇਰ ਚੱਲਦੇ ਆਂ ਜਿੱਥੇ ਰਾਤ ਪੈਂਦੀ ਉੱਥੇ ਰੁਕ ਜਾਂਦੇ ਆ ਕਿਉਂ ਤਰਨਾ ਪਿਆ ਸਵਾਲ ਹਰ ਜਹਤ ਚ ਰੋਣਾ ਕਿ ਹਰ ਇੱਕ ਕੀ ਕਹਿੰਦਾ ਪੰਜਾਬ ਬਚਾਵਾਂਗੇ ਸਾਰੇ ਕਹਿੰਦੇ ਇੱਕ ਇਹ ਵੀ ਸਵਾਲ ਉੱਠਦਾ ਵੀ ਯਾਰ ਕੀ ਵਕਾਈ ਅੱਜ ਅੱਜ ਕਾਇਸ਼ ਹੋਇਆ ਚਾਉਂਦੀ ਵੀ ਲੋੜ ਹੈ ਨਾ ਨਾ ਰਹੇ ਆ ਸਾਡੇ ਕੋਲੇ ਨਾ ਵਾਦੇ ਕੋਈ ਫੋਕਾ ਵਾਦਾ ਨਹੀਂ ਕੋਈ ਫੋਕਾ ਲਹਾਰਾ ਨਹੀਂ ਨਾ ਸਾਡੇ ਕੋਲ ਸਿਆਸੀ ਕੰਗਾ ਅਸੀਂ ਗੱਲ ਕਰਦੇ ਆਂ ਸੁੰਡੇ ਆਉਣ ਵਾਲੇ ਭਵਿੱਖ ਦੀ ਆਉਣ ਵਾਲੇ ਖਤਰਿਆਂ ਦੀ ਅਸੀਂ ਗੱਲ ਕਰਦੇ ਆਂ ਪਾਣੀਆਂ ਦੀ ਬੋਲੀ ਦੀ ਇਤਿਹਾਸ ਦੀ ਵਿਰਸੇ ਦੀ ਹੋਰ ਇਹ ਪ੍ਰਵਾਸ ਦੀ ਮਰ ਰਹੀ ਜਵਾਨੀ ਦੀ ਚਿੱਟੇ ਦੇ ਨਾਲ ਜੋ ਸ਼ਾਇਦ ਮੈਨੂੰ ਲੱਗਦਾ ਕਿ ਸਾਡੇ ਮੁੱਦੇ ਨਹੀਂ ਰਹੇ ਜਾਂ ਸੀਿੰਨਾ ਮੁੱਦਿਆਂ ਨੂੰ ਛੜ ਦਿੰਦੇ ਆਂ ਇਹ ਆ ਪੱਕੀ ਲੈ ਮੈਂ ਪਿਛਲੇ ਪਿੰਡਾਂ ਤੋਂ ਆਇਆ ਖਨਗਲਾ ਲਹਿਰੀ ਨਥੇਹਾ ਪਾਣੀ ਦੇ ਹਾਲਾਤ ਬਹੁਤ ਮਾੜੇ ਨੇ ਮੈਂ ਹਰਾਨ ਰਹਿ ਗਿਆ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਘਰੇ ਟੈਂਕੀਆਂ ਜੀਆਂ ਬਣਾਈਆਂ ਹੋਈਆਂ ਨਹਿਰ ਤੋਂ ਪਾਣੀ ਨਿਜਾਰ ਕੇ ਪਾਉਂਦੇ ਆ ਉਹ ਕਹਿੰਦੇ ਭਾਈ ਜਦੋਂ ਬੰਦੀ ਆ ਜਾਂਦੀ ਹੈ ਨਹਿਰ ਦੀ ਤੇ 700 ਰੁਪਏ ਦੀ ਟੈਂਕੀ ਭਰਦੇ ਆ 10 ਰੁਪਈਆ ਨੇ ਤੋੜਾ ਮੁੱਲ ਪਾਣੀ ਮਿਲਦਾ ਪਾਣੀਆਂ ਦੀ ਗੱਲ ਮੈਂ ਅੱਜ ਤੋਂ 12 ਸਾਲ ਪਹਿਲਾਂ ਕਹੀ ਸੀ 2012 ਚ ਉਦੋਂ ਮੈਂ ਝੀਲ ਚ ਬੰਦ ਸੀ ਮੈਂ ਅੰਦਰੋਂ ਇੱਕ ਵੀਡੀਓ ਪਾਈ ਸੀ ਹਲੇ ਯੂਟਿਊਬ ਤੇ ਪਈ ਹੋਣੀ ਹੈ ਕਿ ਪੰਜਾਬ ਦੇ ਲੋਕੋ ਸੰਭਲ ਜੋ ਆਪਣਾ ਪਾਣੀ ਬਚਾ ਲਓ ਸਾਡਾ ਪਾਣੀ ਮੁੱਕ ਚੁੱਕਿਆ ਸਾਡੇ ਲੋਕਾਂ ਨੇ ਮੁਖਾਲ ਕੀਤਾ ਵੀ ਪਾਣੀ ਕਿਵੇਂ ਮੁੱਕ ਜਾਊ ਇਹਦਾ ਪੰਜ ਪਾਣੀ ਨਹੀਂ ਧਰਤੀ ਹੈ ਪਾਣੀ ਬੱਕੀ ਨਹੀਂ ਸਕਦਾ ਰੋਪੜ ਜ਼ਿਲ੍ਹਾ ਪੰਜਾਬ ਦਾ ਉਹਦਾ ਇੱਕ ਪਿੰਡ ਜਿਹੜਾ ਸਾਰੇ ਪਿੰਡ ਚੋਂ ਪਾਣੀ ਮੁੱਕ ਚੁੱਕਿਆ ਉਹ ਪੰਜਾਬ ਦਾ ਪਹਿਲਾ ਪਿੰਡ ਬਣ ਗਿਆ ਇਸੇ ਛੋਟੇ ਪਿੰਡਾਂ ਦੇ ਹਾਲਾਤ ਪਾਣੀ ਦੇ ਆਪਾਂ ਦੇਖ ਰਹੇ ਹਾਂ ਜਿਹੜੀ ਗੱਲ ਮੈਂ 12 ਚ ਕਹੀ ਸੀ ਉਹ ਗੱਲ ਪਿਛਲੇ ਸਾਲ ਜੋ ਮੋਹੱਜਾ ਹੋਇਆ ਨੇ ਜੋ ਬੰਕ ਨੇ ਆਪਣੀਆਂ ਟੀਮਾਂ ਭੇਜਿਆ ਜੋ ਯੂਨੈਨ ਨੇ ਆਪਣੀਆਂ ਟੀਮਾਂ ਭੇਜਿਆ ਸਾਨੂੰ ਸਾਡੀ ਪੰਜਾਬ ਦੀ ਪਾਣੀ ਦੀ ਉਹਨਾਂ ਨੇ ਸਿੱਧ ਕਰਤਾ ਕਿ ਪੰਜਾਬ ਕੋਲੇ ਪੂਰਾ 20 ਸਾਲ ਤੱਕ ਬਣੀ ਅਸੀਂ ਤਕਰੀਬਨ ਸੁਗਾਂਝਾ ਕੀਆਇਆ ਹੈ ਇਰਲਾ ਕਨਾਟਕਾ ਕਾਮਲਨੂ ਆਦਰਾ ਤੇ ਲਗਾਤਾ ਅਸੀਂ ਦੇਸੀ ਪੰਜਾਬੀ ਲੋਕਾਂ ਨੂੰ ਸਿੱਖਿਆ ਦਿਖਾਉਂ ਕਿ ਦੇਖੋ ਇਹ ਲੋਕ ਮਲਿਆਲ ਲੋਕ ਕਰਨਨ ਕਾਮਲ ਤੇਜੂ ਨੂੰ ਆਪਣੀ ਬੋਲੀ ਆਪਣੇ ਘਰਸੇ ਨੂੰ ਕਿੰਨਾ ਪਿਆਰ ਕਰਦੇ ਉਹ ਤੁਸੀਂ ਵੀ ਇਹਨਾਂ ਨੂੰ ਸਾਡੀਆਂ ਉਹਨਾਂ ਸੁਧਾਰੀਆਂ ਦੇਖ ਕੇ ਆਓ। ਉਹ ਬਹੁਤ ਦਾ ਤੀਜੇ ਸੀ। ਕਈ ਸੰਗਰੇ ਹਲਾਰਾ ਇੱਧਰ ਜੀਲ ਖਾਦੀ ਪਈ ਹੈ। ਉੱਥੇ ਆਪਣੇ ਪੰਜਾਬੀ ਭਰਾ ਜੀ ਨਾਲ ਰਹੇ ਸੀ ਜਾ ਕੇ ਉਹਨਾਂ ਬੱਚਿਆਂ ਮਗਰੋਂ ਜੀਲ ਘੁੰਮਦੀ ਹੈ। ਉਹ ਕਦੇ ਮੈਂ ਪਾਣੀ ਤੋਂ ਮੁੱਕ ਗਿਆ ਕਰਦੀ ਸੀ। ਕਿਹਦੇ ਉਹ 50 ਦੀ 30 ਸਾਲ ਪਹਿਲਾਂ 750 600 ਫੜਤੇ ਪਾਰ ਸੀ। ਪਰ 15 ਸੇ ਫੜਤੇ ਬਾਕੀਆ ਇੱਥੇ ਬੋਰ ਮੋਟਾ ਹਰ ਰੀਆ ਪਾਣੀ ਛੱਡ ਗਿਆ ਪੰਜਾਬ ਦੇ ਸੈਂਟਰੇ ਬਲਾਕ ਡਾਇਰੈਕਟਰ ਜੋਤ ਚਾ ਚੁੱਕੀ ਹੈ ਹਰ ਸਾਲ ਆਪਾਂ ਉਲਟਾ ਪਾ ਲਿਆ ਬਰੇ ਸਾਡਾ ਬੁੱਦਾ ਕੀ ਆ ਸਾਡਾ ਬੁੱਦਾ ਖਪਾ ਕੀ ਜੰਨਾ ਆਣੀਆਂ ਕਿਹਦੇ ਦੇ ਵਾਦੀਆ ਲਾਉਣਾ ਕਿਤੇ ਕੋਲ ਫੰਕਾ ਕਿੰਨੇ ਰੋੜਾਉਣਾ ਕਿਦੀ ਦਿਨੋ ਕਿਤੇ ਬਕਾਉਣੀ ਹੈ ਸਾਡਾ ਬੁੱਦਾ ਪਾਣੀ ਦਰਵਾਣੀ ਸਾਰੇ ਗੁਰੂਆਂ ਨੇ ਪਾਣੀ ਵਾਲੇ ਅੱਜ ਤੋਂ ਸੇਕੀ ਤੇ ਸਰਪਤਾ ਪਵਣ ਗੁਰੂ ਪਾਣੀ ਦਿੱਤਾ ਪਾਣੀ ਪਿਉ ਉਹ ਕਿਹਾ ਪ੍ਰਸਿੱਧ ਹੋਇਆ ਸਭਿਆਨ ਕਿ ਸਦੀ ਦੀ ਵੀ ਕਹਾਣੀ 15ਵੀਂ ਸਦੀ ਦੀ ਖੜੀ ਰੇਂਦਾ ਕੁੰਡਾ ਸਾਡਾ ਦਰਿਆਵਾਂ ਦਾ ਪਾਣੀ ਇਸ ਜਿਹਨੇ ਗੱਦੀਲਾ ਕਰਤਾ ਅਸੀਂ ਜਿਹੜਾ ਆਏ ਬੁੰਡਾ ਅਜਿਹਾ ਦਾ ਤਾਰਾ ਬਣ ਗਿਆ ਉਹਦੇ ਦਰਿਆ ਹੁੰਦਾ ਸੀ ਉਹਦਾ ਪਾਣੀ ਸਭ ਵਿੱਚ ਪੈਂਦਾ ਉਹਥੇ 100 ਲੋਕਾਂ ਨੂੰ ਠਾਇਆ ਗੋਸ਼ਤੀ ਕੀਤੀ ਇਹ ਅਰਥੋ ਉਹ ਸਿੱਖਪੁਰਾ ਪਿੰਡ ਹੈ ਬੁੱਢੇ ਦਰਿਆ ਦੇ ਚਿਲਕੋਲ ਸਾਰੇ ਪਿੰਡ ਨੂੰ ਕਾਲਾ ਪੀਲ ਲੋਕੋ ਸਿੱਖੇ ਬਿਲਕੁਲ ਤਿਆਰ ਹਯਾਰਾ ਜਿਹਦੀ ਟਾਈਮ ਸੈਟ ਕੀਤੀ ਹੈ ਜਿਹਦੀ ਰਜ਼ਾਈਆ ਲੈਕਰ ਫਰਮਝਿਆਣਾ ਨੇ ਕੋਈ ਇਜਾਰਾ ਫਰਮਝਿਆਣਾ ਨੇ ਲੱਗੀਆਂ ਹੋਈਆਂ ਜਿਹੜੀਆਂ ਆਪਣੇ ਕੱਟਣ ਚ ਉਦੋਂ ਦੀਆਂ ਤਾਮਰ ਲੜੂ ਤੋਂ ਤਰਾਸ਼ ਕਰਦਾ ਹੈ ਜੀ ਬੁਸਤਾ ਹੈ ਬੈਂਕ ਕੀਆ ਬੰਦਨਾਉਂ ਕਿਹੜਾ ਲੈਦਾ ਕਿਦਾਂ ਆਪਣਾ ਤੇ ਸਾਰਾ ਜਿਹੜਾ ਸਾਡਾ ਸੰਭੋਗ ਸਰਤਾ ਸਰੋਜ ਦੇ ਪੱਤਨ ਅਰੇ ਜੇ ਪੱਤਨ ਤੋਂ ਇਹ ਹੋਗਾ ਫੀਸ ਕੋਟ ਭਾਇ ਦਾ ਬਹੁਤ ਸਾਰੇ ਲੋਕੋ ਪਣ ਕੀਤੇ ਹੈ ਅਰੇ ਜੇ ਪੱਤਨ ਮੱਛੀਆਂ ਦੇ ਅੱਤਰ ਸੱਚ ਹੈ ਮੱਛੀਆਂ ਦੇ ਵਿੱਚ

ਫਰਾਂਬਾਦੀ ਕਿੰਦੀਆਂ ਪਿੰਡ ਦੀ ਘਰੇ ਦੇਖਿਆ ਯਾਰ ਮਹਾਰਾ ਮੋਸਟੇਜ ਫੈਲਦੀ ਰੋਕ ਰਿਹਾ ਕਿੰਨੇ ਬੰਦੇ ਦੇਖਣੇ ਭਈ ਜੀ ਪਰ ਅਬੀਸਿੰਦੋ ਜਿਹੜੇ ਦੇਖਦਾ ਬਾਕੀਆਂ ਨੂੰ ਪਾਣੀ ਲੋੜ ਦੀ ਜੇਰੇ ਵਾਲੀ ਫੈਕਟਰੀ ਜੀ ਨੋਟ ਸੇਤ ਕੋਲੇ ਬੈਠਦਾ ਮੇਰੇ ਪਿੰਡ ਤੋਂ ਜਿੱਥੇ ਰੌਲਾ ਸੀ ਮੈਂ ਉੱਥੇ ਅਸੀਂ ਜੇਰੇ ਰਾਤ ਨੂੰ ਵੀ ਬੈਨ ਲੱਗੇ ਤੱਪੂ ਜੀ ਅਸੀਂ ਬੈਠੇ ਉਸਨੇ ਤੰਬੂ ਘੇਰ ਲਿਆ ਅੱਜ 10-12 ਜਾਣੇ ਤੇ ਸਾਡੇ ਨਾਲ 15-20 ਪਾਈਆਂ ਉਹ ਪੁਲਿਸ ਵਾਲੇ ਕਦੇ ਲੱਖਾ ਫੜ ਕੇ ਲੈ ਜਾਣਾ। ਉਹ ਉਥੇ ਮੈਂ ਘੋਰ ਕੀ ਤਾਰੇ ਨਾਲੇ 2 ਕਿਲੋਮੀਟਰ ਤੇ 50 ਕਿਲੋਮੀਟਰ ਤੇ ਪਿੰਡ ਸੀ ਮੈਂ ਭਾਈ ਆ ਗਏ ਯਾਰ। ਇੱਥੇ ਪੁਲਿਸ ਨੇ ਘੇਰਾ ਪਾ ਲਿਆ। ਉੱਠ ਕੇ ਨਹੀਂ ਆਇਆ। ਉਹ ਅਗਰ ਦਾ ਜੌਂਦਗਰਾਂ ਨਾਲ ਬਾਈਆ ਕਰੀਂਗਾ ਫੇਰ ਬਖੇਰ ਫੜੋਗੇ। ਉਹਦੇ ਨਾਲ ਸਾਹ ਪ੍ਰਕਾਸ਼ ਸੀਗੇ। ਉਹਨਾਂ ਨੂੰ ਲੱਗਿਆ ਕੋਈ ਬੇਅਦਬੀ ਦੀ ਘਟਨਾ ਦਾ ਵਾਪਰ ਦੇ ਕੋ ਹੋਣਾ ਮਸਲਾ ਬਣ ਜੇ ਉਥੋਂ ਪੁਲਿਸ ਵਾਲੇ ਬਣੋ। ਅੱਜ 2 ਮਹੀਨੇ 1.5 ਮਹੀਨਾ ਉਹ ਬੈਠੇ ਨੇ। ਗੁਰੂਏ ਫਰ ਛਾਗਪੁਰ ਦੇ ਪਿੰਡ ਚੌਂਕ ਦੇ ਖਨਾਰਾ ਦੇ ਉੱਤੇ ਜਾ ਕੇ ਬੋਤਲ ਲੈ ਉਹ ਪਾਣੀ ਦਾ ਬੋਤਲ ਕੱਲ ਦੇ ਕੱਲੇ ਪਿੰਡ ਜਾ ਕੇ 100 ਸਵਾ 100 ਪਿੰਡ ਚ ਮੈਂ ਗਿਆ ਹੂੰ ਗੁਰਦੁਆਰੇ ਔਕਾ ਦੇਣਾ ਪਰ ਲੋਕਾਂ ਨੂੰ ਇਕੱਠੇ ਕਰਨਾ ਕਿ ਆਜ ਲੋ ਜਹਾਫਾ ਪਾਣ ਦਾ ਪੈਣ ਦਿਓ ਲੈਪ ਚ ਸੁਪਾ ਦਾ ਪਾਣੀ ਬਰਬਾਦ ਹੋ ਜੂਗਾ ਉਹ ਬਚਾਤੀ ਵਾਲੇ ਸਹਾਰਾ ਪਿੰਡ ਆ ਫਰੀਦਕੋਟ ਦਾ ਉੱਥੋਂ ਲੈ ਕੇ ਹਦੀਕੇ ਪੱਤਰ ਤੱਕ ਉਹ ਲੋਹਾਫਾ ਪੈਣ ਤੋਂ ਰੋਕਿਆ ਔਰ ਇਹ ਲੋਕਾਂ ਨੂੰ ਇਕੱਠੇ ਕੀਤਾ ਮਾਰੇ ਨਹੀਂ ਉੱਥੇ ਵੀ ਆਏ ਇਹ ਤਾਂ ਪਾਣੀ ਦੇ ਨੂੰ ਲੋੜ ਹੀ ਨਹੀਂ ਹੁੰਦੀ। ਆ ਬਕਸਰ ਵਾਲੇ, ਖੰਡੇ ਵਾਲਾ, ਤਰਦੀ ਵਾਲਾ ਇੱਕ ਨੇ ਸਾਡੇ ਸੇਮ ਹੀ ਬਹੁਤ ਐ। ਸਾਡੇ ਦਾ ਨਹਿਰਾ ਵਾਲੇ ਮਾਰਤਾ ਪਰ ਮੈਂ ਤੁਹਾਨੂੰ ਕੀ ਨਾ ਚਾਹਣਾ। ਸੇਵਾ ਸੇਵਾ ਪਿਛਲਾ ਪਿੰਡ ਲੱਗ ਜਿੱਥੇ ਇੱਥੇ ਦਾ ਪਿੰਡ ਹੈ, ਪੁਲੇ ਵਾਲਾ। ਜਿੱਥੋਂ ਆਇਆ, ਇੱਥੇ ਵੀ ਸੇਮ ਹੈ। ਕਿਹਦੇ ਨਹਿਰ ਦੀ ਇਹ ਪਿੰਡ ਚੋਂ। ਕੋਣ ਸੇਵਾ ਕਿਹਤੇ ਲਈ ਹੋਰ? ਨਹੀਂ। ਨਹਿਰ ਕਿਹੜੀ ਹੈ? ਦੌਨੋ ਸਿਵਾ ਉਧ ਦੀ ਬੋਸ਼ਣ ਕੀਤੀ ਬਾਕੀ ਸੇਵ ਡੇਰਾ ਕਰਕੇ ਨਹੀਂ ਹੈ ਮੇਰਾ ਰਹੀ ਪਾਣੀ ਜਿੰਦ ਦੇ ਥੱਲੇ ਜਾਂਦਾ ਸਿੱਕੀ ਤੇ ਜਾਂਦਾ ਮਿੱਠੇ ਪਾਣੀ ਦੀ ਵਰਸਾਂ ਦੇ ਪਾਣੀ ਦੀ ਪੂਆਪਾ ਮਿਲਦੀ ਹੈ ਨਾ ਦੇ ਨਿੱਦੇ ਪਾਣੀ ਮਿੱਠਾ ਨਹੀਂ ਠੰਡਾ ਵੀ ਪਾਣੀ ਥੱਲੇ ਜਾਂਦਾ ਜਦ ਬਾਬਾ ਬਹਿ ਗਿਆ ਬੰਦਿਆ ਇਹ ਪਾਣੀ ਥੱਲੇ ਨਹੀਂ ਹੋਣਾ ਨਹੀਂ ਸੁਣੀ ਜਾਂਦੇ ਸੁਸਤਾ ਦਾ ਬੋ ਤੇਰੀਆ ਨਸ਼ਾ ਹਾਲਾ ਬੰਦਾ ਨਹੀਂ ਆ ਰਾਜੂ ਹੋਏ ਆ ਇਹ ਜਿਹੜੇ ਨੰਬਰ ਦੇ ਜਿਹੜੇ ਵੀ ਮਟ ਗਿਆ ਕੋਈ ਇਹਨਾਂ ਦਾ 5 ਬਾਰ ਤੇ ਕੋਈ ਦਾ 7 ਬਾਰ ਗਿਆ ਹਰ ਪਿੰਡ ਚ ਮਰ ਗਿਆ ਜੇ ਕੋਈ ਉਹਦਾ ਖੋਲਦਾ ਅਜੋ ਮਿਰਦਾ ਉਹ ਚੱਕੀ ਦੇ ਅੰਦਰ ਉਹਦੇ ਪਰਚੇ ਉਸ ਕੋਲ ਰੱਖਦਾ 7 ਦਰਤਾ ਪਰਚੇ ਹਲੇ ਜਦਾਂ ਦੇ ਕਿਤੇ ਕੋਈ ਦਰਦਿਕਾ ਰੋਕਦਾ ਨਹੀਂ ਆਉਂਦਾ ਤੇ ਦੇਰ ਤੱਕ ਰੋਕਦਾ ਰੋਕ ਜਿਹੜੇ ਬਾਹਰ ਪੈਰ ਸਬਾਨ ਦੇ ਚੱਲ ਬਗਾ ਮਾਤਾ ਨੂੰ ਸੁਣਾ ਚਾਹਦਾ कोरोना ਆਇਆ করোনা ਦੇ ਵਿੱਚ ਇਹ 7 ਕਰੋੜਨ ਬੰਦਾ ਜਿਹੜੇ ਨਾਲ ਲੱਗਦਾ ਆਪਣਾ ਨਾਲ ਲੱਗਦਾ ਕੋਈ ਜਿੜੀ ਕੋਈ ਜੀਵ ਪ੍ਰਾਂਤ ਕਰੇ ਪਰ ਵਾਪਸ ਫੂਟੇ ਪਿੰਡ ਦੀ ਮਰਦ ਤੇ ਵਗਦਾ ਸੀ ਸਾਥ ਵਿੱਚ ਬੈਠੇ ਵਾਪਸ ਸੀ 70 ਸਾਲ ਦੇ ਜਿਹੜੇ ਗੋਡੇ ਦਰਦੇ ਸੀ 100 ਦੇ ਹੋ ਜਾਂਦੇ ਸੀ ਕਿਪੋਸਾ ਜੇ ਜਿਹੜੇ ਬੰਦੇ ਨੂੰ ਕਾਜਬਾਨ ਨੇ ਇੱਕ ਵੀ ਸਾਬਤ ਹੈ ਨਿਕਲ ਨਹੀਂ ਸਕਦੇ ਬਾਹਰ ਤੇ ਫਿਰ ਜਗਾ ਪਿੰਡ ਦੇ ਵਿੱਚ ਜਗਾ ਪਿੰਡ ਦੀ ਵੀ ਉਹ ਕਰ ਦਿੱਤੇ ਜਦੋਂ ਦਾ ਉਹਦਾ ਕਿਰਪਾ ਸਾਡੇ ਪਿੰਡ ਸਿਹਰਾਂ ਲਖਬੁਰੀ ਦਾ ਇੱਕ ਬੰਦਾ ਵੱਡੀ ਦੇ ਲੈ ਕੇ ਜੀ ਉਹ ਲੋਕਾਂ ਨੂੰ ਖੇਡਣ ਚਾਹੁੰਦਾ ਜੀ ਜੇ ਜਦੋਂ ਅਮਰਪਾਲ ਖੜਿਆ ਤਰਖੂ ਦਾਤਾ ਆਪਣਾ ਨੱਟ ਕੰਦ ਕਰਤਾ ਲੋਕਾਂ ਨੂੰ ਰਲਾਪਾਂ ਕਹਾਣੀਆਂ ਬਣਾ ਲਿਆ ਜਿਹੜੇ ਨੂੰ ਨੌਜਵਾਨ ਤੇ ਚਿਪੜੀ ਕਰਦੀ ਕੋਈ ਵੀਡੀਓ ਸਾਂਝੀ ਕਰਦੀ ਉਹ ਵੀ ਘਰ ਦੇ ਅੰਦਰ ਦੇ ਸੇ ਇਧਰ ਦੋਧ ਦਾ ਪਤਾ ਲੱਗ ਜਾਂਦਾ ਹੈ ਨਾ ਦੇ ਬੰਦੇ ਨੇ ਉਹ ਕੇ ਫਰਦ ਦਾ ਬੰਦਾ ਇੱਕ ਉਹ ਕਿਪੜੀ ਕਿਪੜ ਕਹਿਤਾ ਜਦੋਂ ਮੈਂ ਇਹਦਾ ਮੁੰਡਾ ਫੜਦਾ ਮਿਸਤਰੀ ਜਿਹੜਾ ਕੰਮ ਕਰਤਾ ਹੋ ਰਿਹਾ ਘਰ ਤੋਂ ਦਾ ਕਰਦਾ ਸੀ ਇਹ ਨਾਸਕਤ ਮੁੰਡਾ ਮਤਪਾਲ ਦੇ ਨਾਲ ਗਿਆ ਅੰਨ ਕਦੇ ਫਟ ਚ ਗਿਆ ਫਰਬਤਾ ਨਹੀਂ ਚਾਹੁੰਦਾ ਇਹਨੇ ਵੀ ਪਤਾ ਕਰਕੇ ਜੀ ਇਹਦਾ ਫਰਦਾਈ ਪੁਸਤਿਕੀ ਨੂੰ ਹੋ ਗਿਆ ਮਗਾ ਵੀ ਜਾਉਂ ਬੜਾ ਉਹ ਕਦੇ ਨਮਕ ਪਾਲ ਦੀ ਵੀਡੀਓ ਦੇਖ ਕੇ ਕਮੈਂਟ ਕਰਦਾ ਹੁੰਦਾ ਕਿਦਾਂ ਉਹ ਵੀ ਪਤਾ ਹੈ ਬਲਾਣਾ ਬੰਦਾ ਕਮੈਂਟ ਕਰ ਲਾ ਉਹ ਪੜ ਜਾਂਦੇ ਆ ਹੁਣ ਬੜੀ ਜਾਂਦੇ ਆ ਜਿੰਨੇ ਮੁੰਡੇ ਵਰਤਪਾਲ ਨਾਲ ਜੁੜੇ ਸੀ ਵਾਪਸ ਜਿੱਥੇ ਬੰਦ ਨਾ ਪਰ ਬੰਦਰ ਲਈ ਜਾਂਦੇ ਕਿੰਨੀ ਗੱਲ ਨਹੀਂ ਫਰਕ ਕਿਉਂ ਉਹ ਦੁਗਹਾਂ ਇਹਲਾ ਕੰਮ ਕਿਤੇ ਦੇ ਦੋਹਰੇ ਕਿਤਾਸ ਦਉਨੇ ਆ ਮੋਰੇ ਦੀ ਕੋਦੀ ਗੋਰੀ ਸੁਣ ਦੇ ਜੀਬ ਤੇ ਰੱਖਣ ਵਾਲੀ ਦੀ ਕੋਈ ਵੀ ਸ਼ੇਰ ਨੇ ਸਾਜਰਾ ਬੰਦਾ ਖਾ ਗਿਆ ਉਹ ਬੇਸ ਬੱਚਾ ਜਮਨ ਦੇ ਕਾਬਲ ਨਹੀਂ ਰਿਹਾ ਤੂੰ ਉਹ ਦੂ ਘਾਹ ਕੇ ਚੱਲੋ ਜਿਹੜਾ ਬੱਚਾ ਜਮਨ ਦੇ ਕਾਬਲ ਦੇ ਇਸ ਆਹ ਸੈਂਟਰ ਕੋਲ ਤੇ ਟੈਰਲੂ ਦੇ ਸੈਂਟਰ ਬਾਜੇ ਵੀ ਪਿੱਛਾ ਦਾ ਗਾਹ ਦੇ ਵੀ ਪਿੱਛਾ ਦੀ ਬੰਦੇ ਨੂੰ ਵੀ ਘਬਰਾਉਣ ਲੱਗ ਪਿਆ ਉਹ ਅਜੇ ਸਬਰਮ ਕੀ ਦਾ ਆ ਰਿਹਾ ਕਿ ਜੁਬੀਬੀਆਰ ਬੋਲਦਾ ਮਾਣ ਨਾਲ ਤੁਹਾਡੇ ਨੂੰ ਮਿਲਦਾ ਜੋ ਰਾਤ ਦਾ ਆਰਥਿਕ ਮਾਤ ਕੈਪ ਤੋ ਆਨੇ ਮੂਨ ਚਾਹੀਏ ਨੇ ਜੋ ਖਤਮ ਕਰ ਲੋ ਇਸ ਲਈ ਇਹ ਆਮ ਪਰਤਾਰੇ ਦੀ ਲੋੜ ਹੈ ਪਾਰੀਆਂ ਦਾ ਜੈਦਲਾ ਕਰਨਾ ਜਵਾਨੀ ਨੂੰ ਨਸ਼ਿਆਂ ਦਾ ਮਾਰਨਾ ਪ੍ਰਵਾਸ ਦਾ ਹੋਣਾ ਇਥੋਂ ਬਾਲੇ ਮਤਸਾਨੂੰ ਪਛਣਾ ਖੜੀ ਜ਼ਿੰਮੇਵਾਰੀ ਦਾ ਹੈ ਇਹ ਆਮ ਪਰਤਾਰੇ ਨਹੀਂ ਹੈ ਇਸ ਰੋਜ਼ੀ ਸੰਪੂਰਨ ਵੈਰ ਇਜ਼ ਅ ਲੋਕੀ ਸ਼ਾਸਤ੍ਰ ਜਦੋਂ ਕਿਸੇ ਕੌਮ ਦੀ ਨਸਲ ਖੁਸ਼ੀ ਕਰਨੀ ਹੋਵੇ ਹੈ ਇਹ ਪਰਤਾਰੀਆਂ ਦੀ ਵਰਤੋਂ ਹੋਈ ਹੈ ਇੱਕ ਜਦੋਂ ਦਾ ਨੌਜਾਸਰ ਸਿੱਧੇ ਬੋਲ ਕੇ ਸੁਣਵਾਰ ਦਾ ਉਹ ਇਹਨੇ ਘੱਲੂ ਘੜੀ ਕਰਕੇ ਦੇਖ ਲਈ ਆਪਾਂ ਖਤਮ ਨਹੀਂ ਹੋਏ ਮਰੇ ਨਹੀਂ ਬੜਾ ਦਾ ਲੁਕਰਾ ਬਚੋਦਾ ਦਾ ਲੁਕਰਾ ਬਚਾ ਸਿੱਧਾ ਇੱਕ ਲੁਕਰਾ ਜਿਹੜਾ ਜਵਾਨੀ ਬਾਤ ਤੇ ਇਹਦੇ ਦੀ ਇਸ ਤਰ੍ਹਾਂ ਖਤਮ ਹੋ ਗਏ ਕਿ ਇਹਨਾਂ ਨੂੰ ਮੁਝੇ ਦੀ ਇਹਨਾਂ ਦੀ ਸਿਮਾਰ ਬਾਰੇ ਫਤੇ ਨਾ ਲੱਗੇ ਜਿਹੜਾ ਕੀ ਹੋਇਆ ਆਪਾਂ ਖਤਮ ਹੋ ਗਏ ਪਰਵਾਸ ਹੋ ਗਿਆ ਜਨਮਾਦੀ ਬਾਤ ਭਾਜੀ ਕੋਈ ਨਾ ਕਸ਼ਾ ਹੈ ਕਿ ਨਹੀਂ ਹੈ ਕਿ ਤਾ ਗੋੜਿਆ ਸਨੈਚਰ ਕੈਸੂਰ ਹੈ ਕਿ ਨਹੀਂ ਹੈ ਹੈਗਾ ਹੀ ਹੈਗਾ ਪਹਿਲਾ ਬਿਕਦਾ ਬਾਦੂ ਸ਼ਰੇ ਆਵੀ ਜੀਗਾ ਜੀ ਅੱਛਾ ਬਲਕੇ ਬੋਲਿਆ ਪਾਸ ਸਾਹਿਬ ਨੇ ਜਦੋਂ ਲਾਈਵ ਹੋ ਗਏ ਥੋੜਾ ਜਿਹਾ ਮੜਾ ਮੋਟਾ ਜਿਹਾ ਕੰਟਰੋਲ ਹੋ ਗਿਆ ਜੀ ਪਹਿਲਾ ਬਾਕੀ ਜੀਗਾ ਹਰਿਆਣੇ ਦੀ ਦੇਣ ਹੈਗੀ ਸਾਨੂੰ ਨਾਲ ਪੱਕਾ ਦਾਦੂ ਚਲੋ ਤਾਂ ਹਰਿਆਣੇ ਨਾਲ ਮਿਲੂਗਾ ਕੋਈ ਹੋਰ ਕੋਈ ਤਾਂ ਬੰਦੂ ਅੱਛਾ ਸੌਖਾ ਹੈ ਨਾ ਜੀ ਵੇਰਸ ਤਾਂ ਸਭ ਜੀ ਨੂੰ ਬਲਦਾ ਰਹਿ ਜਿੱਥੇ ਮਰਜ਼ੀ ਸਭ ਜੀ ਬਹੁਤ ਬਹੁਤ ਜੀ ਬਹੁਤ ਬਾਲਾ ਬਤਾ ਜੀ ਇੱਕ ਰੋ ਮੋੜ ਰੋ ਸੋਨੇ ਪਛਾ ਦੇ ਰਿਹਾ ਰੋ ਸੋਨੇ ਪਛਾਉਂਦਾ ਮੋਤਾ ਵੀ ਹੋਈਆਂ ਇੱਥੇ ਕਮਾਸ ਕਮਾਸ ਜਿਵੇਂ ਨੀ ਘਰ ਨੂੰ ਭਾਈ ਨੌਜਵਾਨ ਮੁੰਡੇ ਕਿਰਤ ਜਿਹਦੀ ਪਾਰੀ ਸੋ ਦੇਖ ਲੋ ਬੱਚੇ ਰੋ ਸਾਈਕਲ ਲੈ ਕੇ ਜਾਣਾ ਹੈ ਐ ਲੰਗੀ ਹੋਈ ਗਿਆ ਮਿੰਟਰੂ ਆਈ ਗਈ ਹੈ ਬਾਤ ਨਹੀਂ ਪਾ ਦੇ ਰਿਹਾ ਹੈ ਫਿਰ ਮਨ ਸੋਚੀ ਇਹ ਉਹਦੇ ਬਾਪ ਜੀ ਨੂੰ ਚੋਟੀ ਇਹ ਵੀ ਰਹਿ ਰਿਹਾ ਹੈ ਜਿਹੜਾ ਨਾ ਅਪਾਚ ਦਿਨ ਹੋ ਗਏ ਸੰਦੇਸ਼ੀ ਰਿਹਾ ਜਿਹੜਾ ਆਪਣਾ ਲੋਕੀ ਵੱਡਣਾ ਨਹੀਂ ਤੇ ਲੈ ਗਿਆ ਕਹਿੰਦਾ ਵੀ ਮੇਰੀ ਇੱਕ ਦੀ ਕੈਨੇਡਾ ਗਈ ਹੈ ਕੰਮ ਹੀ ਦਵਾਤ ਮੁਹਮਮਦ ਐਲਿਆ ਦਾ ਦਸਾਰਵਾਰ ਹੈ ਪਾਟੋਰੀ ਕਿਉਂ ਸੀ ਅੱਜ ਕੱਦ ਕਿਉਂ ਗਵਰਨਰ ਜੀ ਜਾਲ ਅੰਦੇ ਇਹ ਫਾਕ ਨੂੰ ਮਦਰਾ ਪਾਰ ਤੋੜਦੇ ਕੋਈ ਨਹੀਂ ਸਟਾ ਤੁਬਾਦੀ ਦਲ ਸੜੇ ਕੁੜੀਆਂ ਜੋ ਮਰਜੀ ਕਰੀ ਜਾਣ ਮੁੰਡੇ ਜੋ ਮਰਜੀ ਕਰੀ ਜਾਂਦੇ ਰੋਦੇ ਖੁਦੇ ਆਪਾ ਦੇਖਦੇ ਚੱਕਾ ਲੱਗਦਾ ਨਵੇਂ ਸਾਲ ਦੇ ਦਿਨਾਂ ਫੋਟੋ ਟੋਕ ਕਿੰਨਾ ਮੁੰਡਿਆਂ ਦੀ ਹਲਵਾ ਛੋੜੇ ਰੱਖੇ ਬੰਦੇ ਕਿੰਨੇ ਜਿਹੜਾ ਬੋਲ ਕੇ ਕਹਿ ਲੱਗਦਾ ਹਾਂ 20 ਸਾਲ ਦੇ ਐਕ ਹੁੰਦੇ ਅੱਛੇ ਨਾਲ ਵਰਦੇ ਰੋਜ਼ ਕਰਾਉਂਦੇ ਹਾਂ ਕਿਤੇ ਵੀ ਲਾਣਾ ਦਾ ਆਪਸ ਸਾਥ ਦਾ ਆਪਣਾ ਪਰਿਸ਼ਰ ਦਾ ਹਸਨ ਦਾ ਪੈਕ ਨਾ ਮਰ ਗਿਆ ਕਿੰਦਾ ਪੈਕ ਨਾ ਬਾਕੀ ਸਿਰੇ ਦਾ ਮਰਦਾ ਤੁਸੀਂ ਜਾਣਦਾ ਕਿ ਜੀਐਸਟੀ ਦੇ ਅੰਨੇ ਬਹੁਤ ਬਣੇ ਤੇ ਮੁਸਬਦੇ ਬਹੁਤ ਸੋਇਕਰ ਤਾਰੀਖ ਤੋਂ ਸਤੰਭ ਦੀ ਕੋਸ਼ਿਸ਼ ਕਰੋ ਕਿ ਬਾਪਪਰ ਦਿੱਤੀ ਜਾਵੇ ਜਦੋਂ ਮਰੇ ਮਸਲਾਮ ਤੋਂ ਮਸਲਾ ਪਾਏ ਗੱਲ ਲੱਗਦਾ ਯਾਰ ਅਸੀਂ ਕਿਨੇ ਦਾ ਜਾ ਕੇ ਉਹਨਿਕਾ ਜਾ ਕੇ ਬਾਜ਼ਾਰ ਜਾਂਦੇ ਤਾਂ ਆਪਣਾ ਸਿਰ ਰੱਖ ਖੜੇ ਜੀਓ ਟੈਕ ਮੇਰੇ ਮੰਡੀ ਪਿੰਡ ਦਾ ਸਿਲਦਾ ਪੁੱਛਦਾ ਕਿ ਬੰਦਾ ਪੰਜਾਰਾਂ ਆਇਆ ਮਗਾ ਬਈ ਆਰ ਚੁਕਿਆ ਉਹ ਬਟਾਫੀ ਕੁਬੀਜ਼ੇ ਦੇ ਬਾਅਦ ਘਰ ਗਿਆ ਆ ਦੱਸ ਵੇਚ ਕੇ ਆ ਮਗਾ ਆ ਗਿਆ ਕਿ ਮੈਂ ਨੋਟਿਫਿਕੇਸ਼ਨ ਕਰਕੇ ਗਿਆ ਕਿ ਮੇਰਾ ਕਿਰੇਤੀਵਾਹ ਤੇਰੇ ਲੋਕ ਨਹੀਂ ਲੈਣੇ ਉਹ ਸੋਨੇ ਦੇ ਜਵਾਹਰ ਕਰਦੇ ਨੇ ਉਸਨੇ ਸੁਨੇਹੇ ਬੱਜਣੇ ਰਹੇ ਵੀ ਮੇਰੇ ਬੱਚਾ ਦੀ ਨੀਂਦ ਵੀ ਪੜਾ ਰਹੇ ਐਸ ਤਰ੍ਹਾਂ ਸਿੱਖਿਆ ਦੇ ਰਿਹਾ ਉਹ ਚੁਟਵਾਗੇ ਬਣਾ ਰਿਹਾ ਕੁੜੀ ਨੂੰ ਕਹਦੇ ਆ ਤੂੰ ਮੁੰਡਾ ਬਣਾ ਲੈ ਮੁੰਡਾ ਬਣਾ ਪਾਕਿਸਤਾਨ ਦਾ ਜੈਂਡਰ ਚੇਂਜ ਕਰ ਦੋ ਤੇ ਕੋਈ ਵੀ ਸਿੱਖਿਆ ਦੇ ਦੇ ਬੰਦਾ ਬੁੱਕਰੀ ਚਾਹੇ ਰਿੱਕੀ ਚੱਲੇ ਇੱਕ ਵੀ ਚਾਹੇ ਚੌਕ ਦੇ ਵਿੱਚ ਵਗਦਾ ਪਿਆ ਬੰਦਾ ਇੱਟ ਜਿਹਾ ਕੱਢ ਦੇ ਚਾਹੇ ਕੰਮ ਜਾ ਕੋ ਜੀ ਤਫਸੀਲੋਂ ਨਾ ਬੱਤੀਆਂ ਨੂੰ ਕੀ ਰਿਹਾ ਕਿੰਨੇ ਸਾਲ ਦਾ ਪਾਸਾ ਕਰ ਰਹੇ ਹੋ ਬੱਚੇ ਸੁਣੋ ਹੋਰ ਬਾਦੀ ਦਾ ਦੱਸਣਾ ਜਿਹੜੀ ਕਹਾਣੀ ਦੀ ਤਰ੍ਹਾਂ ਸੱਟੇ ਕੇ ਜਾਓਗੇ ਬੋਲੀ ਦੀ ਹੋ ਸੱਟੇ ਕੇ ਜਾਓਗੇ ਇਤਹਾਸ ਦੀ ਹੋ ਸੱਟੇ ਕੇ ਜਾਓਗੇ ਧਰਤੀ ਕੀ ਹੋ ਸੱਟੇ ਕੇ ਜਾਓਗੇ ਜਾ ਜਪਾ ਇਸ ਕੰਮ ਤੇ ਸਾਡੀ ਕੋ ਪਛਾਣ ਹੈ ਕਿ ਸਾਡੇ ਵੱਡ-ਵਡੇਰਿਆਂ ਦੀਆਂ ਕੁਰਬਾਨੀਆਂ ਦੀ ਬਦੌਲਤ ਆ ਉਹਨਾਂ ਦੀ ਘਰਨਾਂ ਦੀ ਬਦੌਲਤ ਹੈ ਅੰਦਰੀ ਜਦੋਂ ਜਨ ਕੀਤੀ ਜਿਹੀ ਹਜ਼ਾਰਾਂ ਸਾਲ ਜਿਹੜਾ ਪੈਸਾ ਚੰਦ ਤੇ ਆਇਆ ਅੱਜ ਹਰ ਬੰਦੇ ਨੂੰ ਸੋਚਾ ਮੈ ਕੀ ਲੈਣਾ ਆਪਾਂ ਨੂੰ ਕੀ ਆ ਇਹ ਮੈਂ ਆਪਾਂਗੇ ਜੇ ਪੁਲਿਸ ਦਾ ਫੜ ਕੇ ਜਾ ਜੇ ਪਰਚਾ ਨਾਲ ਮੈਂ ਇਹਦੇ ਨੇ ਫਿਰਿਆ ਗਿਆ ਤੇ ਲਾਭ ਲਈ ਇੱਕ ਤਕਰੀ چوبی چیز بہت چند لگتا ہے ਇਹ ਜਿਹੜਾ ਬੰਦਾ ਮਰ ਜਾਂਦਾ ਉਹ ਬਾਅਦ ਕਹਿੰਦੇ ਇਹ ਸਾਡਾ ਸੀ ਤੇ ਫੇਲੇ ਲਈ ਜਾਂਦੇ ਔਰ ਇਹੋ ਗੰਦ ਜੀ ਤੋਰ ਦੇਣਾ ਪਤਾ ਕਿ ਇਹ ਵੀ ਸਰਕਾਰੀ ਵਾਲਾ ਨੂੰ ਨਾ ਖਤਰਨਾਕ ਨਹੀਂ ਹੁੰਦਾ ਇਸੇ ਹਕੂਮਤ ਲਈ ਜਿੰਨਾ ਬੰਦਾ ਪਸਾਰ ਕਰਨ ਵਾਲਾ ਖਤਰਨਾਕ ਇੱਕ ਹਿਸਾਬ ਦਾ ਪੈਨ ਕਿਧਰ ਤੋਂ ਬਾਦੀ ਹੈ ਬੱਕ ਬਾਦੀ ਹੈ ਕਿਹਨਾਂ ਕਿ ਮਾਰ ਦੇਣ ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਗਾਉਂਦਾ ਹੈ ਆਪਣੇ ਲੋਕਾਂ ਹੱਕਾਂ ਲਈ ਲੜਨਾ ਸਿਖਾਉਂਦਾ। ਸਰਦਾਰ ਸਾਹਿਬ ਦੇ ਰਾਹ ਪਾਉਂਦਾ। ਕਿੰਨਾ ਤਾਂ ਭਰਦਾ। ਆਗਲਸ ਰੱਖਵਾਲ ਸੀਰੀਅਲ ਕਰਦਾ ਖਤਰੇ ਬਾਰੇ। ਉਹ ਬੰਦਾ ਖਤਰਨਾਕ ਹੁੰਦਾ ਸੰਕਰਾਂ। ਉਸ ਨੇ ਕਿਹੜਾ ਕਿਉਂ ਬੁਲਾਇਆ? ਮੈਂ ਮਗਨਾਨ ਗਿਆ। ਇੱਕ ਸੂਲ ਇਕਤਰਿਤ। ਉਸ ਜੱਗੀਰ ਦੇ ਵਿੱਚ ਤੋਂ। ਸੰਭੇਖੀਂ ਪਰਦੇ ਜਵਾਕ। ਕਿਹਦੇ ਮੂਸੇ ਵਾਲਾ ਸਰਦਾਰ। ਉਹ ਬੰਦਾ ਲਾਲ ਬੰਦਾ ਫੈਕੀ ਪਾਸੇ ਚ ਘੁੱਕਤੇ ਰਹਿੰਦਾ ਆਪਣਾ ਪੰਜਾਬੀ ਬੰਦਾ ਕਰੀ ਹੁੰਦਾ। ਮੈਂ ਤਾਂ ਮੈਂ ਬੜਾ ਕੁਝ ਇਵਾਕਾਂ ਨੂੰ ਬੜੀ ਦੇ ਪੰਜਾਬ ਬਾਰੇ ਜਾਣਦੇ ਆ ਪੰਜਾਬ ਦੇ ਇਤਿਹਾਸ ਬਾਰੇ ਜਾਣਦੇ ਪੰਜਾਬੀ ਲੋਕਾਂ ਬਾਰੇ ਕਿੱਲੇ ਬਾਰੇ ਜਾਣਦੇ ਆ ਉਹ ਪੁੱਛਿਆ ਕਰਦੇ ਨਹੀਂ ਆ ਪੰਜਾਬ ਦਾ ਇਤਿਹਾਸ ਦਾ ਕਿੱਤਾ ਕੁਝ ਨਹੀਂ ਜਾਣਦੇ ਪਰ ਉਸੇ ਨੂੰ ਜਾਣਦੇ ਹੈ ਇਹਦਾ ਜੰਪਾ ਕਿਸ ਸੰਸਾਰ ਦਾ ਬੱਚਾ ਕੈਨੇਡਾ ਦਾ ਜੰਪਾ 7 ਸਾਲ ਦਾ ਬੱਚਾ ਕੋਈ ਅਮਰੀਕਾ ਚੱਲਿਆ ਹੋਇਆ ਬੱਚਾ ਉਸਦੇ ਪਿੰਡੋਂ ਦਾ ਮੁਕਤ ਬਾਦ ਦੇ ਉਹ ਕਹਿੰਦਾ ਜਦੋਂ ਬਾਬੇ ਕਿਹਦੇ اپنے کچھ جانے خطرناک ہوتا ہے اسی سے لئے میں جتی دے مسلم دی لاش کرے پہ انسی جو نہیں کرے اُس دی میں گلے کہیں دیئے بکہ یہ آپ تارا نہیں یہ گینگ بار جوائے قطر نہیں یہ جن سینہ سٹریٹ دکھ رہا ہے آرہا قطر پر اسی بندے جونے کی نا سیدان سنی ہوتی ہے نا سنی ہوتی ہے اور اسی بندے ہوتی ہے خبے دے کے ٹیگ داری کے بندے دے ਉਹ ਤੁਮ ਬਾਦ ਉਸ ਕੋਲੇ ਆ ਕੇ ਬੰਦਾ ਜਲ ਕੇ ਪਾਸ ਸਿੱਧੇ ਸਾਡੇ ਕੋਲੇ ਭਰਾਵੋ ਨਾ ਲਾਦੇ ਰਿਹਾ ਨਾ ਵਾਦੇ ਰਿਹਾ ਨਾ ਗਲੀਆਂ ਲਾ ਰਿਹਾ ਤੇ ਬਸ ਰਿਹਾ ਸਾਡੇ ਕੋਲੇ ਨਾ ਇੱਥੇ ਫਸਲੇ ਦੇ ਫਸਦੇ ਰਿਹਾ ਨਾ ਮੁਕਤੀ ਜੀ ਲਗਾ ਦੇ ਬਸ ਰਿਹਾ ਅੱਜ ਕਿਹੜਾ ਨਸਲਾ ਮਚਾ ਦੋ ਉਸ ਦਾ ਜੀ ਆਇਆ ਹੈ ਕਿਹਦਾ ਜ਼ਮੀਨਦਾਰ ਹੈ ਜਮੀਨ ਇਸੇ ਦੀ ਮਿਲਦੀ ਹੈ میں ایک ساتھ دعویٰ کرتا ہے کہ سیسی پارٹی تو سات سال اپنی زمین بچا گیا ہے اسی سے راج کرو گے لگتا ہے پیاب راج کرتا ہے کیونکہ جنہیں پر بڑھنے پر چھانا نہیں راج کرنے جنہیں پر بڑھنے پر بڑھنے پر بڑھنے پر بڑھنے پر میرے پر دو لگے ہیں چالی کے لگے سفر کرنا پڑھا ہے کوئی کارنی سکھاو ملتا ہے جب مکر لے گا اپنی خطر چھوڑی ہے وہ سارے بندرکانہ جو ہے ਗੱਲਾਂ ਬਿਲਕੁਲ ਬੰਦਾਦ ਇੱਕ ਹੋਰ ਗੱਲ ਹੋਰ ਦੇਖਿਓ ਕਿੰਨਾ ਭਾਈਏ ਦੇ ਖਲਾਰਿਆਂ ਦੇ ਉੱਤੇ ਕੰਡੇ ਲੱਗੇ ਹੋਏ ਆ ਬਾਹਰੋਂ ਖਿੜਾ ਦੇਖਿਓ ਜਦੋਂ ਦਾ ਨਾਮ ਆ ਦੇ ਕੋਕਾ ਕਰਿਆ ਕੋਈ ਇੱਕ ਕੰਡੇ ਨੂੰ ਨਾ ਉਹ ਗੱਲ ਜਦੋਂ ਕਰਦਾ ਆ ਬੀਗਣ ਦੇ ਨਾਲ ਝੋੜੀ ਚੁੱਕਣੀ ਹੈ ਇਸੇ ਤੁਹਾਡੀ ਜ਼ਮੀਨ ਤੇ ਪੂਰੀ ਦੁਨੀਆ ਦਾ ਜਾਖਾ 100 ਗੱਲਾਂ ਦੀ ਮੈਂ ਇਸ ਤੋਂ ਤਕਰੀਬਨ 50 ਤੋਂ 60 ਕੱਟ ਦਾ ਸਾਹਮਣੇ ਬਖਵਾਜ ਦਾ ਤਾਲਮਾਰਕ ਸ਼ਰਤ کوئی فصل نہیں جو کو بنا والا جس میں 14 دس ٹککے کے لحاظ دو گملے کو پکا کا کنے دا 7 روپے ہے 100 روپے دنیا لا پہ دے نمبر پر تجھے نمبر پہ اونارا ایک بڑا بل گے 25 لاکھ دے کھیت پے دیندے نے جی ہاں جی آجڑا تبیٹھنا دا کی نام دا فیس سوشل میڈیا ਤੁਹਾਨੂੰ ਕਾਫੀ ਕ੍ਰੀਡਿਕ ਨਹੀਂ ਇਹਨਾਂ ਤੋਂ ਕਿਲਾ ਬਈ ਇੱਥੇ ਰਿਲਾਇੰਸ ਨੇ ਬਹਿਣੀ ਆਪ ਕੋਈ ਸੀ ਹਾਂ ਜੇ ਮੈਂ ਆ ਪਿੱਛੇ ਨੰਗਰੇ ਜਾਂਦੇ ਸੀ ਕਿਤੇ ਬਈ ਸਾਡੇ ਜਿਵੇਂ ਕਾਫੀ